ਨਬਜ ਦੇਖ ਕੇ ਜਿਹੜੀ ਤੁਸੀਂ ਬਿਮਾਰੀ ਫੜ ਲੈਂਦੇ ਹੋ, ਉਹ ਕਿਵੇਂ ਫੜਦੇ ਹੋ?
ਪਿੱਤ, ਕਫ, ਅਸਲ ਇਹੀ ਸਹੀ ਤਰੀਕਾ ਡਾਇਗਨੋਸ ਕਰਨ ਦਾ ਵੀ ਤੁਹਾਡੇ ਸਰੀਰ ਦੇ ਵਿੱਚ ਯੂਰਿਕ ਐਸਿਡ ਵਧਿਆ, ਜਿਵੇਂ ਅੱਜ ਦੀ ਡੇਟ 'ਚ ਆਪਾਂ ਕਹਿੰਦੇ ਕੋਲੇਸਟ੍ਰੋਲ ਵਧਿਆ, OTPT ਵਧਿਆ, ਉਹ ਸਾਰਾ ਪਤਾ ਲੱਗ ਜਾਂਦਾ ਬਾਤ, ਪਿੱਤ, ਕਫ ਤੋਂ। ਆਯੁਰਵੇਦ ਦੇ ਵਿੱਚ ਬੁਖਾਰ 36 ਤਰ੍ਹਾਂ ਦਾ ਬੁਖਾਰ ਆ, ਬਾਤ ਦਾ, ਪਿੱਤ ਦਾ, ਕਫ ਦਾ, ਜਵਰ, ਤਰਦੋਸ਼, ਉਲੰਘਣ, ਪਿੱਤ ਦਾ, ਇਹ ਮਤਲਬ ਵਿਸ਼ਮ ਜਵਰ ਜਿਹਨੂੰ ਕਰੋਨਾ ਕਹਿ ਕੇ ਗਏ, ਇਦਾਂ ਦੇ 36 ਤਰ੍ਹਾਂ ਦਾ ਬੁਖਾਰ ਆ। ਬਾਤ ਦੇ ਮੁਤਾਬਕ ਜੇ ਕਹੀਏ ਤਾਂ ਸਰੀਰ ਦੇ ਵਿੱਚ 60 ਤੋਂ 80 ਰੋਗ ਨੇ, ਪਿੱਤ ਦੇ ਮੁਤਾਬਕ 40 ਤੋਂ 60 ਰੋਗ ਨੇ, ਕਫ ਦੇ ਮੁਤਾਬਕ 20 ਤੋਂ 40 ਰੋਗ ਨੇ। ਇਹਨਾਂ ਰੋਗਾਂ ਦੇ ਵਿੱਚੋਂ 180 ਰੋਗਾਂ ਵਿੱਚ ਨਾ ਤਾਂ ਕੋਈ ਨਵਾਂ, ਨਾ ਕੋਈ ਪੁਰਾਣਾ, ਨਾ ਕੋਈ ਅੱਗੇ ਆਉਣਾ, ਨਾ ਕੋਈ ਆਇਆ, ਸਾਰੀ ਗੇਮ ਇਹਨਾਂ ਦੇ ਵਿੱਚ ਹੀ ਆ। ਗੈਸ ਜ਼ਿਆਦਾ ਬਣਦੀ ਆ, ਲੱਤਾਂ ਦੀ ਪਿੰਜਰੀਆਂ ਦਰਦ ਕਰਦੀਆਂ, ਸਰਵਾਈਕਲ ਆ, ਗਠੀਆ ਏ, ਈਵਨ ਕਿ ਕਿਤੇ ਵੀ ਬੋਡੀ 'ਚ ਦਰਦ ਹੋ ਰਿਹਾ, ਪੇਨ ਹੋ ਰਿਹਾ, ਉਹ ਬਾਤ ਦੇ ਰੋਗਾਂ ਕਰਕੇ ਹੋ ਰਿਹਾ। ਕਫ ਦੇ ਕਰਕੇ ਕੀ ਹੁੰਦਾ? ਖਾਂਸੀ, ਰੇਸ਼ਾ, ਬਲਗਮ, ਸਾਹ, ਦਮਾ, ਅਸਥਮਾ, ਇੱਥੋਂ ਤੱਕ ਕਿ ਲੋਕਾਂ ਨੂੰ ਟੀਬੀ, ਬਲਗਮ, ਇਹ ਸਾਰੇ ਕਫ ਦੇ ਸਥਾਨ ਨੇ।
ਜਿਹੜੇ ਹੁਣ ਦਰਸ਼ਕ ਜਿਹੜੇ ਸਾਨੂੰ ਦੇਖ ਕੇ ਤੁਹਾਡੇ ਕੋਲੇ ਆਉਣਗੇ, ਉਹ ਆਪਣੀਆਂ ਰਿਪੋਰਟਾਂ ਨਾਲ ਲੈ ਕੇ ਆਉਣ ਜਾਂ ਤੁਹਾਡੇ ਕੋਲੇ ਪਹਿਲਾਂ ਆਉਣ, ਬਾਅਦ ਚ ਰਿਪੋਰਟਾਂ ਕਰਾਉਣ?
ਨਹੀਂ, ਫੋਰ ਐਗਜ਼ਾਮਪਲ ਕਿਸੇ ਦੇ ਪਿੱਤੇ 'ਚ ਪੱਥਰੀ ਆ, ਉਹ ਨਬਜ਼ ਤੋਂ ਮੈਂ ਕਿਵੇਂ ਡਿਸਾਈਡ ਕਰ ਲੂੰਗਾ ਵੀ ਕਿੰਨਾ ਸਾਈਜ਼ ਆ ਉਹਦਾ? ਉਹ ਆਪਾਂ ਨੂੰ ਰਿਪੋਰਟ 'ਚ ਹੀ ਪਤਾ ਲੱਗੂਗਾ।
ਆਯੁਰਵੇਦ ਦੇ ਵਿੱਚ ਕਹਿੰਦੇ ਕਿ ਜਿਹੜਾ ਇਹ ਇਲਾਜ ਹੈ ਬੜਾ ਸਲੋ ਹੁੰਦਾ ਹੈ, ਕਿਉਂਕਿ ਕਈ ਕਈ ਲੋਕ ਚਾਹੁੰਦੇ ਆ ਕਿ ਸਾਨੂੰ ਜਿਹੜਾ ਇਮੀਡੀਏਟ ਜਿਹੜੀ ਆ ਰਿਲੀਫ ਸਾਨੂੰ ਮਿਲ ਜੇ।
ਨਹੀਂ ਨਹੀਂ, ਆਯੁਰਵੇਦ ਤਾਂ ਬਹੁਤ ਫਾਸਟ ਆ, ਪਰ ਇਹ ਆ ਵੀ ਆਪਾਂ ਲੇਟ ਕਰ ਲਿਆ।
ਅੱਛਾ,
ਫੋਰ ਐਗਜ਼ਾਮਪਲ ਹੁਣ ਕਰੋਨਾ ਦੇ ਵਿੱਚ ਲੋਕਾਂ ਨੇ ਅਦਰਕ ਪੀਤਾ, ਲਸਣ ਪੀਤਾ, ਹਲਦੀ ਪੀਤੀ, ਕੀ ਉਹ ਫਾਸਟ ਨਹੀਂ ਸੀ? ਕਿੰਨੇ ਲੋਕਾਂ ਨੇ ਇੰਜੈਕਸ਼ਨ ਨਹੀਂ ਲਵਾਏ, ਕਿੰਨੇ ਲੋਕਾਂ ਨੇ ਘਰੇ ਹੀ ਆਪਣਾ ਇਲਾਜ ਕੀਤਾ। ਜਿਹੜੇ ਜ਼ਿਆਦਾਤਰ ਬਹੁਤੇ ਹਸਪਤਾਲ 'ਚ ਗਏ, ਲੋਕਾਂ ਦਾ ਮੈਥਾ ਵੀ ਬਚੇ ਨਹੀਂ, ਜਿਹੜੇ ਕਾੜੇ ਕੂੜੇ ਪੀਂਦੇ ਰਹੇ ਘਰੇ ਬਚ ਗਏ, ਕੀ ਉਹ ਫਾਸਟ ਨਹੀਂ ਸੀ? ਆਯੁਰਵੇਦ ਤਾਂ ਬਹੁਤ ਫਾਸਟ ਆ, ਪਰ ਅਸੀਂ ਸਮਝਦੇ ਲੇਟ ਆ। ਦਲੀਆ ਵਧਾਵੇ, ਖਿਚੜੀ, ਸਲਾਦ, ਫਰੂਟ, ਮੁਰੱਬਾ, ਸੇਵੀਆਂ, ਖੀਰ, ਚਟਨੀ, ਪ੍ਰਸ਼ਾਦ, ਇਹ ਸਾਡੇ ਭੋਜਨ 'ਚ ਬਹੁਤ ਅਲੋਪ ਹੋ ਗਿਆ। ਅਸੀਂ ਜ਼ਿਆਦਾਤਰ ਫੂਡ ਪੈਕਟ ਤੇ ਹੋ ਗਏ ਹਾਂ, ਬੰਦ ਭੋਜਨ ਤੇ ਹੋ ਗਏ ਹਾਂ ਜ਼ਿਆਦਾਤਰ। ਹੁਣ ਘਰ ਦੇ ਵਿੱਚ ਸੁੱਕੀਆਂ ਸਬਜ਼ੀਆਂ ਬਣਦੀਆਂ, ਭਿੰਡੀਆਂ, ਸ਼ਿਮਲਾ ਮਿਰਚ, ਅਰਬੀ, ਬੈਂਗਣੀ ਤਲ ਕੇ ਬਣਦੀਆਂ, ਉਹ ਬਾਹਰੋਂ ਵੀ ਤਲਿਆ ਖਾਈ ਜਾਂਦੇ ਆ, ਕੰਮ ਹੈ ਨਹੀਂਗਾ। ਬਹੁਤੇ ਲੋਕ ਘਿਓ ਉੱਪਰ ਪਾ ਪਾ ਖਾਈ ਜਾਂਦੇ ਆ, ਤੜਕਾ ਸਰੋਂ ਦਾ ਲੱਗ ਗਿਆ, ਉੱਪਰ ਘਿਓ ਪਾ ਲਿਆ, ਉਹ ਸਾਰੀ ਕਿਤੇ ਨਾ ਕਿਤੇ ਡਾਈਟ ਮਨੁੱਖ ਨੂੰ ਖਰਾਬ ਕਰਨ ਵਾਲੀ ਆ। ਹਰ ਇੱਕ ਦੀ ਜਿਹੜੀ ਡਾਈਟ ਆ ਉਹ ਸਟੇਟਸ ਬਣਾਉਣਾ ਚਾਹੁੰਦਾ ਵੀ ਮੈਂ ਵਧੀਆ ਚੀਜ਼ਾਂ ਲਾਵਾਂ, ਉਹ ਸਟੇਟਸ ਦੇ ਚੱਕਰ 'ਚ ਉਹਨੇ ਬੋਡੀ ਦਾ ਇੰਨਾ ਕੁ ਲਾਸ ਕਰ ਲਿਆ ਵੀ ਉਹ ਭਰਪਾਈ ਨਹੀਂ ਕਰ ਪਾਉਂਦਾ, ਕਿਤੇ ਨਾ ਕਿਤੇ ਉਹਨੂੰ ਰੋਗ ਦੇ ਨਾਲ ਜੂਝਣਾ ਪੈਂਦਾ ਕਈ ਸਾਲਾਂ ਮਹੀਨੇ ਬੱਧੀ।
ਇਹ ਇਲਾਜ ਕਿੰਨਾ ਕੁ ਮਹਿੰਗਾ ਹੈਗਾ ਵੈਦ?
ਨਹੀਂ, ਇਲਾਜ ਨਹੀਂ ਮਹਿੰਗਾ ਇਹ, ਪਰ ਕਈ ਵਾਰ ਕੀ ਆ ਵੀ ਲੋਕ ਦਿਖਾਵੇ ਦੇ ਵਿੱਚ ਚੱਕਰ ਪੈਂਦੇ ਪੈਂਦੇ ਮਹਿੰਗਾ ਕਰ ਲੈਂਦੇ ਆ।
ਬਿਮਾਰੀ ਦੇ ਹਿਸਾਬ ਨਾਲ ਇਹ ਕੋਰਸ ਚੱਲਦਾ ਹੈਗਾ ਜਾਂ ਕਿਸ ਤਰੀਕੇ ਨਾਲ, ਕਿੰਨਾ ਕੁ ਲੰਬਾ ਕੋਰਸ ਜਿਹੜਾ ਹੋ ਜਾਂਦਾ?
ਉਹ ਅਲੱਗ-ਅਲੱਗ ਪ੍ਰਕਿਰਤੀ ਤੇ ਡਿਪੈਂਡ ਕਰਦਾ ਵੀ ਪ੍ਰਕਿਰਤੀ ਬਾਤ ਕੱਲੀ, ਪਿੱਤ, ਕਾਫਾ, ਤਰਦੋਸ਼, ਜਵਾਰ ਜਾਂ ਵਿੱਚ ਉਹਦੇ ਬਾਤ ਰਕਤ ਬਣ ਗਿਆ, ਊਸ਼ਣ ਬਾਤ ਬਣ ਗਿਆ।
ਅੱਜ ਦੀ ਭੱਜ ਦੌੜ ਦੀ ਲਾਈਫ ਦੇ ਵਿੱਚ ਇਨਸਾਨ ਆਪਣੀ ਸਿਹਤ ਦਾ ਖਿਆਲ ਕਰਨਾ ਭੁੱਲ ਜਾਂਦਾ ਹੈ ਤੇ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹ ਲੱਗ ਜਾਂਦੀਆਂ ਨੇ। ਫਿਰ ਡਾਕਟਰਾਂ ਕੋਲੇ ਜਾਂਦਾ, ਬਿਮਾਰੀਆਂ ਠੀਕ ਤਾਂ ਨਹੀਂ ਹੁੰਦੀਆਂ ਪਰ ਡਾਕਟਰ ਜਿਹੜੇ ਆ ਉਹ ਜ਼ਰੂਰ ਬਣ ਜਾਂਦੇ ਆ। ਡਾਕਟਰ ਜੇਕਰ ਸਹੀ ਮਿਲ ਜਾਵੇ, ਜੇ ਤੁਹਾਨੂੰ ਵਕੀਲ ਸਹੀ ਮਿਲ ਜਾਵੇ ਤਾਂ ਤੁਹਾਡੇ ਮਸਲੇ ਜਿਹੜੇ ਆ ਹੱਲ ਹੋ ਜਾਂਦੇ ਆ। ਸਾਡੇ ਨਾਲ ਵੈਦ ਗੁਰਮੇਲ ਸਿੰਘ ਨੇ, ਜਿਹੜੇ ਨਬਜ ਦੇਖ ਕੇ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਕਰ ਦਿੰਦੇ ਆ। ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰਦੇ ਆ, ਨਬਜ ਦੇਖ ਕੇ ਕਿਵੇਂ ਬਿਮਾਰੀਆਂ ਦਾ ਪਤਾ ਲੱਗਦਾ ਹੈ ਤੇ ਕਿਵੇਂ ਉਹ ਇਲਾਜ ਕਰਦੇ ਨੇ, ਇਸ ਤੇ ਅਹਿਮ ਜਿਹੜੀ ਗੱਲਬਾਤ ਉਹਨਾਂ ਦੇ ਨਾਲ ਕਰਨੀ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ ਗੁਰਮੇਲ ਜੀ, ਸਵਾਗਤ ਹੈ ਤੁਹਾਡਾ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ ਠੀਕ ਠਾਕ ਹੋ? ਸਿਹਤ ਪਰਿਵਾਰ ਠੀਕ ਹੈ?
ਸਭ ਚੜ੍ਹਦੀ ਕਲਾ ਜੀ, ਕਿਰਪਾ ਪਰਮੇਸ਼ਰ ਦੀ।
ਪਹਿਲਾਂ ਤਾਂ ਤੁਸੀਂ ਮੈਨੂੰ ਇਹ ਦੱਸੋ ਵੀ ਨਬਜ਼ ਦੇਖ ਕੇ ਜਿਹੜੀ ਤੁਸੀਂ ਬਿਮਾਰੀ ਫੜ ਲੈਂਦੇ ਹੋ, ਉਹ ਕਿਵੇਂ ਫੜਦੇ ਹੋ? ਇਲਾਜ ਵਾਲੇ ਪਾਸੇ ਆਪਾਂ ਬਾਅਦ ਚ ਆਉਂਦੇ ਹਾਂ।
ਅਸਲ ਜਿਹੜਾ ਆਯੁਰਵੇਦ ਦਾ ਸਿਧਾਂਤ ਆ ਨਾ, ਪਹਿਲਾਂ ਤੋਂ ਜਿਉਂ ਪਰਮੇਸ਼ਰ ਨੇ ਸ੍ਰਿਸ਼ਟੀ ਸਾਜੀ ਆ ਤੇ ਪਹਿਲਾਂ ਰਿਸ਼ੀ ਮੁਨੀ ਹੁੰਦੇ ਸੀ ਜਿਨ੍ਹਾਂ ਨੇ ਪੁਰਾਣੇ ਆਯੁਰਵੇਦ ਤੇ ਖੋਜਾਂ ਕੀਤੀਆਂ, ਜਿਵੇਂ ਬਾਗਬਟ ਰਿਸ਼ੀ ਹੋ ਗਿਆ, ਚਰਕ ਰਿਸ਼ੀ ਹੋ ਗਿਆ, ਨਗਿੰਟੂ, ਪਾਰਾਸ਼ਰ, ਇੱਦਾਂ ਦੇ ਬਹੁਤ ਸਾਰੇ ਆਯੁਰਵੇਦ ਦੇ ਗ੍ਰੰਥ ਨੇ ਜਿਹੜੇ ਦੱਸਦੇ, ਆਯੁਰਵੇਦੀ ਸਟੱਡੀ ਦੱਸਦੇ, ਇਹ ਤੋਂ ਕੋਈ 1000 ਸਾਲ ਪੁਰਾਣਾ, ਕੋਈ 500 ਸਾਲ ਪੁਰਾਣਾ, ਕੋਈ 1500 ਸਾਲ ਪੁਰਾਣਾ। ਉਹਨੇ ਸਟੱਡੀ ਦੇ ਮੁਤਾਬਕ ਜਿਹੜਾ ਬਾਤ, ਪਿੱਤ, ਕਫ, ਅਸਲ ਇਹੀ ਸਹੀ ਤਰੀਕਾ ਡਾਇਗਨੋਸ ਕਰਨ ਦਾ ਵੀ ਤੁਹਾਡੇ ਸਰੀਰ ਦੇ ਵਿੱਚ ਯੂਰਿਕ ਐਸਿਡ ਵਧਿਆ, ਜਿਵੇਂ ਅੱਜ ਦੀ ਡੇਟ 'ਚ ਆਪਾਂ ਕਹਿੰਦੇ ਕੋਲੇਸਟ੍ਰੋਲ ਵਧਿਆ, OTPD ਵਧਿਆ, ਉਹ ਸਾਰਾ ਪਤਾ ਲੱਗ ਜਾਂਦਾ ਬਾਤ, ਪਿੱਤ, ਕਫ ਤੋਂ।
ਬਾਤ, ਪਿੱਤ, ਕਫ ਕੀ ਹੈ?
ਅਸਲ 'ਚ ਇਹ ਅੱਜ ਦਾ ਜਿਹੜਾ ਸਿਧਾਂਤ ਆ ਨਾ, ਮਾਡਰਨ ਸਿਧਾਂਤ, ਬਹੁਤੇ ਪਰਿਵਾਰ ਇਹਨੂੰ ਬਾਤ, ਪਿੱਤ, ਕਫ ਨੂੰ ਸਮਝਣਾ ਚਾਹੁੰਦੇ ਨਹੀਂ ਵੀ ਜੇ ਕੋਈ ਬੰਦੇ ਨੂੰ ਮੰਨ ਲਓ ਬੁਖਾਰ ਹੋ ਗਿਆ, ਆਯੁਰਵੇਦ ਦੇ ਵਿੱਚ ਬੁਖਾਰ 36 ਤਰ੍ਹਾਂ ਦਾ ਬੁਖਾਰ ਆ, ਬਾਤ ਦਾ, ਪਿੱਤ ਦਾ, ਕਫ ਦਾ, ਜਵਰ, ਤਰਦੋਸ਼, ਉਲੰਘਣ, ਪਿੱਤ ਦਾ, ਇਹ ਮਤਲਬ ਵਿਸ਼ਮ ਜਵਰ ਜਿਹਨੂੰ ਕਰੋਨਾ ਕਹਿ ਕੇ ਗਏ, ਇਦਾਂ ਦੇ 36 ਤਰ੍ਹਾਂ ਦਾ ਬੁਖਾਰ ਆ। ਹੁਣ ਕਿਵੇਂ ਡਿਸਾਈਡ ਕਰੋਗੇ ਤੁਸੀਂ?
ਅੱਛਾ। ਹੂੰ
ਆਪਾਂ ਕੀ ਕਰਨਾ, ਬੁਖਾਰ ਹੋ ਗਿਆ, ਆਫਿਸ ਜਾਣਾ ਤੇ ਡੋਲੋ ਜਾਂ ਡਿਗਲੋ ਜਿਹੜਾ ਸਾਲਟ ਹੁੰਦਾ ਆਮ ਲੈ ਲਿਆ, ਆਪਾਂ ਚੱਲ ਪਏ।
ਹੂੰ
ਉਹ ਲਗਾਤਾਰ 3-4 ਦਿਨ ਜਦੋਂ ਖਾਈ ਜਾਂਦੇ ਖਾਈ ਜਾਂਦੇ, ਫਿਰ ਹੌਲੀ ਹੌਲੀ ਸੈੱਲ ਡਾਊਨ ਹੋ ਗਏ, ਫਿਰ ਸੈੱਲਾਂ ਤੋਂ ਬਾਅਦ ਵੀਕਨੈਸ ਇੱਕਦਮ ਆ ਗਈ, ਇਦਾਂ ਹੀ ਚੱਲਦਾ ਚੱਲਦਾ ਸਿਧਾਂਤ ਵਿਗੜ ਜਾਂਦਾ। ਪਰ ਆਯੁਰਵੇਦ ਦੇ ਵਿੱਚ ਬਾਤ, ਪਿੱਤ, ਕਫ ਦੇ ਸਹੀ ਦੇਖਿਆ ਤੇ ਜਿਵੇਂ ਹੁਣ ਬਾਤ ਦਾ ਬੁਖਾਰ ਆ, ਬਾਤ ਦੇ ਬੁਖਾਰ ਦੇ ਵਿੱਚ ਹੱਡ ਪੈਰ ਟੁੱਟਣੇ, ਮੂੰਹ ਖੁਸ਼ਕ ਹੋਣਾ, ਪਿਆਸ ਵਾਰ-ਵਾਰ ਲੱਗਣੀ, ਪੈਰ ਸਰੀਰ ਚੋਂ ਪਸੀਨਾ ਬਹੁਤ ਆਉਣਾ, ਸੇਕ ਬਹੁਤ ਮਾਰਨਾ, ਠੰਡ ਜ਼ਿਆਦਾ ਲੱਗਣੀ, ਇਹ ਬਾਤ ਦੇ ਸਿੰਪਟਮ ਨੇ। ਹੁਣ ਇਹਦੇ ਮੁਤਾਬਕ ਜਿਵੇਂ ਆਯੁਰਵੇਦ ਦੇ ਕਾੜੇ ਚੱਲਦੇ ਸੀ, ਉਹ ਕੀਤੇ ਜਾਂਦੇ ਤਾਂ ਜਾ ਕੇ ਸੋਲੂਸ਼ਨ ਮਿਲਦਾ ਸੀ। ਜਿਹੜਾ ਬਾਤ ਦਾ ਮੁੱਖ ਸਥਾਨ ਹੁੰਦਾ ਬਾਤ, ਪਿੱਤ, ਕਫ। ਬਾਤ ਦੇ ਮੁਤਾਬਕ ਜੇ ਕਹੀਏ ਤਾਂ ਸਰੀਰ ਦੇ ਵਿੱਚ 60 ਤੋਂ 80 ਰੋਗ ਨੇ, ਪਿੱਤ ਦੇ ਮੁਤਾਬਕ 40 ਤੋਂ 60 ਰੋਗ ਨੇ, ਕਫ ਦੇ ਮੁਤਾਬਕ 20 ਤੋਂ 40 ਰੋਗ ਨੇ। ਇਹਨਾਂ ਰੋਗਾਂ ਦੇ ਵਿੱਚੋਂ 180 ਰੋਗਾਂ ਵਿੱਚ ਨਾ ਤਾਂ ਕੋਈ ਨਵਾਂ, ਨਾ ਕੋਈ ਪੁਰਾਣਾ, ਨਾ ਕੋਈ ਅੱਗੇ ਆਉਣਾ, ਨਾ ਕੋਈ ਆਇਆ, ਸਾਰੀ ਗੇਮ ਇਹਨਾਂ ਦੇ ਵਿੱਚ ਹੀ ਆ। ਪਰ ਇਹਨੂੰ ਸਿਧਾਂਤ ਨੂੰ ਫੜਨਾ ਪੈਣਾ, ਇਹ ਆਪਾਂ ਫੜਦੇ ਨਹੀਂ ਸਿਧਾਂਤ, ਇਸੇ ਕਰਕੇ ਜਿਹੜੀ ਸਾਡੀ ਬੋਡੀ ਹੈ ਵਿਗੜਦੀ ਵਿਗੜਦੀ ਵਿਗੜਦੀ।
ਅੱਛਾ।
ਜੇ ਆਪਾਂ ਗੱਲ ਕਰਕੇ ਬਾਤ ਦਾ ਮੁੱਖ ਸਥਾਨ ਨਾਭੀ ਤੋਂ ਲੈ ਕੇ ਪੈਰਾਂ ਦੇ ਨਹੁੰਆਂ ਤੱਕ ਆ, ਧੁੰਨੀ ਤੋਂ ਲੈ ਕੇ। ਜਾਣੀ ਜੇ ਆਪਾਂ ਕਹਿ ਦਈਏ ਜਿਨ੍ਹਾਂ ਲੋਕਾਂ ਨੂੰ ਬਾਤ ਦੇ ਕਰਕੇ ਗੈਸ ਜ਼ਿਆਦਾ ਬਣਦੀ ਆ, ਲੱਤਾਂ ਦੀ ਪਿੰਜਰੀਆਂ ਦਰਦ ਕਰਦੀਆਂ, ਸਰਵਾਈਕਲ ਆ, ਗਠੀਆ ਏ, ਈਵਨ ਕਿ ਕਿਤੇ ਵੀ ਬੋਡੀ 'ਚ ਦਰਦ ਹੋ ਰਿਹਾ, ਪੇਨ ਹੋ ਰਿਹਾ, ਉਹ ਬਾਤ ਦੇ ਰੋਗਾਂ ਕਰਕੇ ਹੋ ਰਿਹਾ। ਕਿਸੇ ਵੀ ਪੇਨ ਹੋ ਰਿਹਾ, ਯੂਰਿਕ ਐਸਿਡ ਆ, ਕੈਲਸਟ੍ਰੋਲ ਕਰਕੇ ਹੱਥ ਪੈਰ ਸੌਂਦੇ, ਸਾਰੇ ਬਾਤ ਦੇ ਸਿੰਪਟਮ ਨੇ। ਇਦਾਂ ਕਰਕੇ ਬਾਤ ਦੇ 80 ਰੋਗ ਨਾਲ ਲਕਵਾ, ਅਧਰੰਗ, ਪੈਰਾਲਾਈਸਿਸ, ਬਹੁਤ ਸਾਰੇ ਰੋਗ, ਸ਼ੂਗਰ ਕਰਕੇ ਕਮਜ਼ੋਰੀ ਆਈ, ਸਾਰੇ ਬਾਤ 'ਚ ਆਉਂਦੇ ਆ।
ਪਿੱਤ ਤੇ ਕਫ।
ਪਿੱਤ ਦੀ ਗੱਲ ਕਰਕੇ, ਪਿੱਤ ਦਾ ਮੁੱਖ ਸਥਾਨ ਹੁੰਦਾ ਗਰਮੀ। ਜਿਵੇਂ OTPD ਆਪਾਂ ਕਹਿੰਦੇ ਵੱਧ ਗਈ ਜੀ, ਲੀਵਰ 'ਚ ਗਰਮੀ ਵੱਧ ਗਈ, ਟਾਈਫਾਇਡ ਕਰਕੇ ਮੂੰਹ ਪੱਕਣ ਲੱਗ ਗਿਆ, ਛਾਲੇ ਹੋਣ ਲੱਗ ਗਏ, ਚਮੜੀ ਤੇ ਸਕਿਨ ਸਟ੍ਰੈਸ ਹੋ ਗਿਆ, ਚਮੜੀ ਗਲ ਗਈ, ਇਨਫੈਕਸ਼ਨ ਹੋ ਗਈ, ਲਾਗਾ ਲੱਗਣ ਲੱਗ ਗਿਆ, ਧੱਦਰ ਹੋਣ ਲੱਗ ਗਏ, ਸਿਰ ਦੇ ਵਿੱਚ ਪਸੀਨਾ ਜ਼ਿਆਦਾ ਆਉਣ ਲੱਗ ਗਿਆ, ਮੂੰਹ ਤੇ ਪਸੀਨਾ ਜ਼ਿਆਦਾ ਆਉਂਦਾ, ਕੱਛਾਂ 'ਚੋਂ ਭੈੜਾ ਪਸੀਨਾ ਆਉਂਦਾ, ਪੀਲੀ ਸ਼ਰਟ ਹੋ ਜਾਂਦੀ, ਇਹ ਸਾਰੇ ਹੈਗੇ ਪਿੱਤ ਦੇ ਸਿੰਪਟਮ। ਹੁਣ ਇੱਥੋਂ ਉੱਪਰ ਆ ਗਿਆ ਕਫ। ਕਫ ਦੇ ਕਰਕੇ ਕੀ ਹੁੰਦਾ? ਖਾਂਸੀ, ਰੇਸ਼ਾ, ਬਲਗਮ, ਸਾਹ, ਦਮਾ, ਅਸਥਮਾ, ਇੱਥੋਂ ਤੱਕ ਕਿ ਲੋਕਾਂ ਨੂੰ ਟੀਬੀ, ਬਲਗਮ, ਇਹ ਸਾਰੇ ਕਫ ਦੇ ਸਥਾਨ ਨੇ। ਹੁਣ ਇਹਦੇ ਮੁਤਾਬਕ ਹੀ ਆਯੁਰਵੇਦ ਨੇ ਭੋਜਨ ਸੈੱਟ ਕੀਤਾ, ਬਾਤ ਵਾਲੇ ਨੇ ਕੀ ਖਾਣਾ, ਪਿੱਤ ਵਾਲੇ ਨੇ ਕੀ ਖਾਣਾ।
ਕਫ ਵਾਲੇ ਨੇ ਕੀ ਖਾਣਾ। ਫਿਰ ਅੱਗੇ ਜਾ ਕੇ ਬਾਤ ਦੀ ਪ੍ਰਕਿਰਤੀ ਆ, ਬਾਤ ਰਕਤ ਆ, ਪਿੱਤ ਰਕਤ ਆ, ਊਸ਼ਣ ਬਾਤ ਆ, ਸੰਧੀ ਬਾਤ ਆ, ਮਤਲਬ ਇਦਾਂ ਜਾ ਕੇ ਇਹਨਾਂ ਦੀਆਂ ਅੱਗੇ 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 ਜਾ ਕੇ ਵੀ ਕਈ ਤਰ੍ਹਾਂ ਦੀਆਂ ਪ੍ਰਕਿਰਤੀਆਂ। ਜੇ ਮਨੁੱਖ ਇਹ ਫੜ ਲੇ, ਨਬਜ਼ ਤੋਂ ਪਤਾ ਲੱਗ ਜਾਂਦਾ, ਤਾਂ ਹੌਲੀ ਹੌਲੀ ਉਹਦਾ ਸੋਲੂਸ਼ਨ ਹੋਣ ਲੱਗ ਜਾਂਦਾ। ਨਾਲ ਨਾਲ ਉਹਦੀ ਡਾਈਟ ਵੀ ਉਹਦੀ ਆਯੁਰਵੇਦ ਹਿਸਾਬ ਨਾਲ ਬਦਲੀ ਜਾਂਦੀ ਹੈ।
ਕਿੰਨੇ ਸਮੇਂ ਤੋਂ ਇਹ ਤੁਸੀਂ ਕੰਮ ਜਿਹੜਾ ਆਪਣਾ ਵੈਦ ਦਾ ਕਰ ਰਹੇ ਹੋ?
ਇਹ ਤਕਰੀਬਨ 2008 ਤੋਂ ਬਾਅਦ 'ਚ 2012 ਤੋਂ ਹੌਲੀ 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 ਜਾਣੀ ਪੱਕਾ ਹੀ ਇਹ ਚੱਲੀ ਜਾਂਦਾ।
ਤੇ ਲਗਾਤਾਰ ਪੇਸ਼ੈਂਟ ਆ ਰਹੇ ਆ?
ਹਾਂਜੀ, ਲਗਾਤਾਰ ਆ ਰਹੇ। ਮੇਰਾ ਸੁਭਾਅ ਇਹੀ ਹੈ ਵੀ ਜੇ ਉਹਦੀ ਸਮਝ ਆ ਗਈ ਤਾਂ ਆਪਾਂ ਉਹਨੂੰ ਡਾਇਗਨੋਸ ਕਰਦੇ, ਨਹੀਂ ਉਹਨੂੰ ਜਵਾਬ ਦੇਈਦਾ ਵੀ ਤੇਰਾ ਮੇਰੇ ਕੋਲ ਸੋਲੂਸ਼ਨ ਨਹੀਂ। ਕਈ ਵਾਰ ਇਦਾਂ ਦੀ ਕੰਡੀਸ਼ਨ ਹੁੰਦੀ ਹੈ ਬੰਦੇ ਨੂੰ, ਕੋਈ ਚੀਜ਼ਾਂ ਹੁੰਦੀਆਂ ਵਿੱਚ ਉਹਦੇ, ਜਿਵੇਂ ਬਹੁਤੇ ਲੋਕ ਇਦਾਂ ਦੇ ਆ ਵੀ ਇੱਕ ਰੋਗ ਨਹੀਂ ਚੱਕੀ ਫਿਰਦੇ, ਬਹੁਤੇ ਬਹੁਤੇ ਕਨਫਿਊਜ਼ ਆ, ਚਾਹੇ ਟੈਸਟਾਂ ਕਰਕੇ ਕਹਿ ਲਓ, ਚਾਹੇ ਉਹਨੂੰ ਪਤਾ ਨਹੀਂ ਸੀ ਕਰਕੇ, ਜਾਂ ਉਹਦੇ ਕਰਮ ਕਰਕੇ ਕਹਿ ਲਓ। ਉੱਥੇ ਫਿਰ ਉਹਨੂੰ ਉਲਝਾਈਦਾ ਨਹੀਂ ਵੀ ਤੂੰ ਭਾਈ ਆਪਦਾ ਵੀ ਆਪਣਾ ਹੋਰ ਹੱਲ ਕਰ ਲਾ ਉਹਨੂੰ।
ਫਿਰ ਜਿਹੜੇ ਹੁਣ ਦਰਸ਼ਕ ਜਿਹੜੇ ਸਾਨੂੰ ਦੇਖ ਕੇ ਤੁਹਾਡੇ ਕੋਲੇ ਆਉਣਗੇ, ਉਹ ਆਪਣੀਆਂ ਰਿਪੋਰਟਾਂ ਨਾਲ ਲੈ ਕੇ ਆਉਣ ਜਾਂ ਤੁਹਾਡੇ ਕੋਲੇ ਪਹਿਲਾਂ ਆਉਣ, ਬਾਅਦ ਚ ਰਿਪੋਰਟਾਂ ਕਰਾਉਣ?
ਨਹੀਂ, ਇਹ ਨਹੀਂ। ਮੰਨ ਲਓ ਹੁਣ ਜਿਹੜਾ ਮਾਡਰਨ ਸਾਇੰਸ ਆ, ਜੇ ਹੁਣ ਫੋਰ ਐਗਜ਼ਾਮਪਲ ਕਿਸੇ ਦੇ ਪਿੱਤੇ 'ਚ ਪੱਥਰੀ ਆ, ਉਹ ਨਬਜ਼ ਤੋਂ ਮੈਂ ਕਿਵੇਂ ਡਿਸਾਈਡ ਕਰ ਲੂੰਗਾ ਵੀ ਕਿੰਨਾ ਸਾਈਜ਼ ਆ ਉਹਦਾ? ਉਹ ਆਪਾਂ ਨੂੰ ਰਿਪੋਰਟ 'ਚ ਹੀ ਪਤਾ ਲੱਗੂਗਾ। ਗੁਰਦੇ 'ਚ ਪੱਥਰੀ ਹੈ, ਕਿੰਨਾ ਸਾਈਜ਼ ਆ, ਰਸੌਲੀਆਂ, ਉਹਦਾ ਸਾਈਜ਼ ਉੱਥੇ ਹੀ ਪਤਾ ਲੱਗੂ। ਹਾਂ,
ਮਤਲਬ ਜੇ ਰਿਪੋਰਟ ਲੈ ਕੇ ਵੀ ਆਉਂਦੇ ਆ ਤਾਂ ਲੇਟੈਸਟ ਰਿਪੋਰਟ ਹੋਵੇ।
ਬਿਲਕੁਲ ਬਿਲਕੁਲ, ਉਹ ਤੇ ਆਪਾਂ ਨੂੰ ਪਤਾ ਲੱਗ ਗਿਆ ਨਾ ਕਿੰਨਾ ਸਾਈਜ਼ ਆ। ਹਾਂ, ਉਹ ਇਹ ਬਾਅਦ ਦਾ ਪ੍ਰੋਸੈਸ ਆ ਵੀ ਪੱਥਰੀ ਕਿਹੜੀ ਆ ਜਾਂ ਰਸੌਲੀ ਕਿਹੜੀ ਆ, ਬਾਤ ਗੁਲਮ ਆ, ਪਿੱਤ ਗੁਲਮ ਆ, ਕਫ ਗੁਲਮ ਆ। ਅੱਗੇ ਜਾ ਕੇ ਰਸੌਲੀ ਆਪਾਂ ਕਹਿ ਦਿੰਦੇ ਆ। ਰਸੌਲੀਆਂ ਤਿੰਨ ਤਰ੍ਹਾਂ ਦੀਆਂ, ਜਿਵੇਂ ਐਲੋਪੈਥੀ 'ਚ ਕਹਿੰਦੇ ਆ ਵੀ ਇਹ ਮਾਸ ਵਾਲੀ ਆ, ਪਾਣੀ ਵਾਲੀ ਆ, ਖੂਨ ਦੀ ਗੱਠ ਵਾਲੀ ਆ, ਉਦਾਂ ਹੀ ਆਯੁਰਵੇਦ ਵਿੱਚ ਆ ਬਾਤ ਗੁਲਮ, ਪਿੱਤ ਗੁਲਮ, ਕਫ ਗੁਲਮ। ਇਹ 'ਚ ਤਿੰਨ ਕੈਟਾਗਰੀਆਂ ਵੰਡੀਆਂ ਗਈਆਂ। ਕਿਹੜੀ ਟ੍ਰੀਟਮੈਂਟ ਦੇਣਾ, ਕਿੰਨੀ ਉਮਰ 'ਚ ਦੇਣਾ, ਉਹ ਸਾਰਾ ਫਿਰ ਉਹ ਪ੍ਰਕਿਰਤੀ ਤੋਂ ਪਤਾ ਲੱਗਦਾ।
ਆਯੁਰਵੇਦ ਦੇ ਵਿੱਚ ਕਹਿੰਦੇ ਕਿ ਜਿਹੜਾ ਇਹ ਇਲਾਜ ਹੈ ਬੜਾ ਸਲੋ ਹੁੰਦਾ ਹੈ, ਤਾਂ ਕਿਉਂਕਿ ਕਈ ਕਈ ਲੋਕ ਚਾਹੁੰਦੇ ਆ ਕਿ ਸਾਨੂੰ ਜਿਹੜਾ ਇਮੀਡੀਏਟ ਜਿਹੜੀ ਆ ਰਿਲੀਫ ਸਾਨੂੰ ਮਿਲ ਜੇ।
ਨਹੀਂ ਨਹੀਂ, ਆਯੁਰਵੇਦ ਤਾਂ ਬਹੁਤ ਫਾਸਟ ਆ, ਪਰ ਇਹ ਆ ਵੀ ਆਪਾਂ ਲੇਟ ਕਰ ਲਿਆ।
ਅੱਛਾ ਅੱਛਾ।
ਫੋਰ ਐਗਜ਼ਾਮਪਲ ਹੁਣ ਕਰੋਨਾ ਦੇ ਵਿੱਚ ਲੋਕਾਂ ਨੇ ਅਦਰਕ ਪੀਤਾ, ਲਸਣ ਪੀਤਾ, ਹਲਦੀ ਪੀਤੀ, ਕੀ ਉਹ ਫਾਸਟ ਨਹੀਂ ਸੀ? ਕਿੰਨੇ ਲੋਕਾਂ ਨੇ ਇੰਜੈਕਸ਼ਨ ਨਹੀਂ ਲਵਾਏ, ਕਿੰਨੇ ਲੋਕਾਂ ਨੇ ਘਰੇ ਹੀ ਆਪਣਾ ਇਲਾਜ ਕੀਤਾ। ਜਿਹੜੇ ਜ਼ਿਆਦਾਤਰ ਬਹੁਤੇ ਹਸਪਤਾਲ ਗਏ, ਲੋਕਾਂ ਦਾ ਮੈਥਾ ਵੀ ਬਚੇ ਨਹੀਂ। ਜਿਹੜੇ ਕਾੜੇ ਕੂੜੇ ਪੀਂਦੇ ਰਹੇ ਘਰੇ ਬਚ ਗਏ, ਕੀ ਉਹ ਫਾਸਟ ਨਹੀਂ ਸੀ? ਆਯੁਰਵੇਦ ਤਾਂ ਬਹੁਤ ਫਾਸਟ ਆ, ਪਰ ਅਸੀਂ ਸਮਝਦੇ ਲੇਟ ਆ।
ਕਹਿਣ ਦਾ ਭਾਵ ਵੀ ਲੋਕਾਂ ਦੀ ਵੈਸੇ ਹੀ ਮਨ ਦੇ ਵਿੱਚ ਜਿਹੜਾ ਉਹ ਧਾਰਨਾ ਬਣ ਗਈ ਕਿ ਆਯੁਰਵੇਦ ਜਿਹੜਾ ਉਹ ਸਲੋ ਹੈ।
ਨਹੀਂ, ਆਯੁਰਵੇਦ ਸਲੋ ਦੱਸਿਆ ਵੀ ਉੱਥੇ ਹੀ ਕੰਮ ਕਰਦਾ। ਫੋਰ ਐਗਜ਼ਾਮਪਲ ਹੁਣ ਮੰਨ ਲਓ ਕਿਸੇ ਨੂੰ ਬੁਖਾਰ ਹੋ ਗਿਆ, ਉਹਨੇ ਪਹਿਲਾਂ ਡੋਲੋ ਲੈਣੀ, 2-3 ਦਿਨ ਨਹੀਂ ਗੱਲ ਬਣੀ, ਫਿਰ ਉਹ ਇਨਫੈਕਸ਼ਨ ਆ ਗਈ, ਟੈਸਟ ਆ ਗਏ, ਫਿਰ ਟੈਸਟਾਂ 'ਚ ਉਲਝ ਜਾਣਾ। ਫਿਰ ਉਸ ਤੋਂ ਬਾਅਦ ਤੀਜੀ ਕਿਤੇ ਵਾਰੀ ਆਉਂਦੀ ਆ ਆਯੁਰਵੇਦਿਕ ਵਾਲੇ, ਫਿਰ ਉਹਨੂੰ ਕਹਿੰਦੇ ਜਲਦੀ ਠੀਕ ਕਰਦੇ। ਕਿਵੇਂ ਕਿੱਦਾਂ ਰੋਗ ਵੱਧ ਹੀ ਇੱਦਾਂ ਕਦਰ ਗਿਆ, ਬਾਤ ਬਣ ਗਿਆ, ਪਿੱਤ ਬਣ ਗਿਆ, ਤਰਦੋਸ਼ ਦੀ ਕੈਟਾਗਰੀ ਬਣ ਗਈ। ਬੰਦੇ ਨੂੰ ਸਮਝ ਵੀ ਨਹੀਂ ਆਉਂਦੀ ਮੈਂ ਠੀਕ ਕਿੱਦਾਂ ਹੋਊ, ਮੈਂ ਬਿਮਾਰ ਵੀ ਆ। ਉਹ ਮਾਨਸਿਕ ਤੌਰ ਤੇ ਵੀ ਤਰਾੜਿਆ ਗਿਆ, ਉਹ ਸਰੀਰਕ ਤੌਰ ਤੇ ਤਰਾੜਿਆ ਗਿਆ, ਕਿਵੇਂ ਠੀਕ ਹੋਏਗਾ?
ਇਹ ਜਿਹੜਾ ਬਾਤ ਪਿੱਤ ਕਫ ਤੁਸੀਂ ਦੱਸਿਆ, ਇਹ ਕਿੰਨੇ ਤਰ੍ਹਾਂ ਦੀਆਂ ਇਹਦੇ ਵਿੱਚ ਬਿਮਾਰੀਆਂ ਆਉਂਦੀਆਂ ਉਹ ਵੀ ਤੁਸੀਂ ਦੱਸਤਾ, ਇਲਾਜ ਵੀ ਤੁਸੀਂ ਦੱਸਦੇ ਹੋ ਕਿ ਨਬਜ਼ ਦੇਖ ਕੇ ਕਰਦੇ ਹੋ। ਇਸ ਤੋਂ ਇਲਾਵਾ ਤੁਸੀਂ ਕਿਹੜੀਆਂ ਕਿਹੜੀਆਂ ਇਹ ਤੋਂ ਬਿਨਾਂ ਜਿਹੜੇ ਰੋਗ ਹੈ ਜਿਹੜੇ, ਕਿਉਂਕਿ ਬਹੁਤ ਸਾਰੇ ਬੀਬੀਆਂ ਦੇ ਵੀ ਹੈ, ਬੰਦਿਆਂ ਦੇ ਵੀ ਹੈ, ਜਾਂ ਹੋਰ ਵੀ ਬਹੁਤ ਤਰ੍ਹਾਂ ਦੇ ਰੋਗ ਹੁੰਦੇ ਹੈ, ਤਾਂ ਉਹ ਵੀ ਰੋਗ ਤੁਸੀਂ ਠੀਕ ਕਰਦੇ ਹੋ ਕਿ ਇਹ ਤੋਂ ਬਿਨਾਂ ਕਿੰਨੇ ਪ੍ਰਕਾਰ ਦੇ ਜਿਹੜੇ ਰੋਗ ਤੁਸੀਂ ਠੀਕ ਕਰਦੇ?
ਦੇਖੋ, ਬਾਤ ਪਿੱਤ ਕਫ ਦੇ ਵਿੱਚ ਸਾਰੇ ਤਰ੍ਹਾਂ ਦੇ ਰੋਗ ਆ ਜਾਂਦੇ ਆ ਵੀ ਸਾਰੇ ਉਹ ਪ੍ਰਕਿਰਤੀ ਤੋਂ ਪਤਾ ਲੱਗ ਜਾਂਦਾ ਬੰਦੇ ਨੂੰ ਰਸੌਲੀਆਂ ਜਾਂ ਭਗੰਦਰ ਆ, ਬਵਾਸੀਰ ਆ, ਬੀਪੀ ਵੱਧ ਆ, ਖੂਨ ਗਾੜਾ, ਕੋਲੇਸਟ੍ਰੋਲ ਆ, OTPT ਵਧੀ ਹੋਈ ਆ, ਸਾਰਾ ਹੀ ਪਤਾ ਲੱਗ ਜਾਂਦਾ ਉਹਦੀ ਪ੍ਰਕਿਰਤੀ ਤੋਂ।
ਅੱਛਾ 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 ਅੱਛਾ।
ਬਾਅਦ 'ਚ ਜੇ ਕੋਈ ਲੋੜ ਆ ਟੈਸਟ ਦੀ, ਉਹਨੂੰ ਪ੍ਰੈਫਰ ਕਰ ਵੀ ਲਈਦਾ, ਭਾਈ ਤੂੰ ਇੱਕ ਦੋ ਟੈਸਟ ਕਰਾ ਲਾ ਆਪਦੇ, ਜੇ ਕੋਈ ਜ਼ਰੂਰਤ ਲੱਗੇ ਤਾਂ।
ਜੀ।
ਉਹਦੇ ਮੁਤਾਬਕ ਥੋੜ੍ਹਾ ਜਿਹਾ ਹੋਰ ਪਕੜ ਮਜ਼ਬੂਤ ਹੋ ਜਾਂਦੀ ਹੈ। ਤੇ ਨਾਲ ਨਾਲ ਇਹਦੀ ਜਿਹੜੀ ਡਾਈਟ ਆ ਉਹ ਬੰਦੇ ਦੱਸੀ ਜਾਂਦੀ ਵੀ ਦਲੀਆ ਵਧਾਵੇ, ਖਿਚੜੀ, ਸਲਾਦ, ਫਰੂਟ, ਮੁਰੱਬਾ, ਸੇਵੀਆਂ, ਖੀਰ, ਚਟਨੀ, ਪ੍ਰਸ਼ਾਦ। ਇਹ ਸਾਡੇ ਭੋਜਨ 'ਚ ਬਹੁਤ ਲੋਪ ਹੋ ਗਿਆ। ਅਸੀਂ ਜ਼ਿਆਦਾਤਰ ਫੂਡ ਪੈਕਟ ਤੇ ਹੋ ਗਏ ਹਾਂ, ਬੰਦ ਭੋਜਨ ਤੇ ਹੋ ਗਏ ਹਾਂ ਜ਼ਿਆਦਾਤਰ। ਹੁਣ ਘਰ ਦੇ ਵਿੱਚ ਸੁੱਕੀਆਂ ਸਬਜ਼ੀਆਂ ਬਣਦੀਆਂ, ਭਿੰਡੀਆਂ, ਸ਼ਿਮਲਾ ਮਿਰਚ, ਅਰਬੀ, ਬੈਂਗਣੀ ਤਲ ਕੇ ਬਣਦੀਆਂ, ਉਹ ਬਾਹਰੋਂ ਵੀ ਤਲਿਆ ਖਾਈ ਜਾਂਦੇ ਆ, ਕੰਮ ਹੈ ਨਹੀਂਗਾ। ਬਹੁਤੇ ਲੋਕ ਘਿਓ ਉੱਪਰ ਪਾ ਪਾ ਖਾਈ ਜਾਂਦੇ ਆ, ਤੜਕਾ ਸਰੋਂ ਦਾ ਲੱਗ ਗਿਆ, ਉੱਪਰ ਘਿਓ ਪਾ ਲਿਆ। ਉਹ ਸਾਰੀ ਕਿਤੇ ਨਾ ਕਿਤੇ ਡਾਈਟ ਮਨੁੱਖ ਨੂੰ ਖਰਾਬ ਕਰਨ ਵਾਲੀ ਆ।
ਹੁਣ ਜਦੋਂ ਤੁਹਾਡੇ ਕੋਲੇ ਮਰੀਜ਼ ਨੇ ਆਉਣਾ ਹੈ ਤਾਂ ਕਿੱਥੇ ਆਵੇ,
ਉਹ ਆਪਣਾ ਰਾਏਕੋਟ ਸ਼ਹਿਰ ਆ, ਜ਼ਿਲ੍ਹਾ ਲੁਧਿਆਣਾ, ਨੇੜੇ ਗੁਰਦੁਆਰਾ ਟਾਹਲੀ ਸਾਹਿਬ।
ਨੰਬਰ ਤੁਹਾਡਾ
ਨੰਬਰ 90823 62000 84 37 37 93 46।
ਤੇ ਕਿਹੜੇ-ਕਿਹੜੇ ਟਾਈਮ ਜਿਹੜਾ ਤੁਸੀਂ ਉੱਥੇ ਮਿਲਦੇ ਹੋ?
ਉੱਥੇ ਬੁੱਧਵਾਰ ਤੇ ਐਤਵਾਰ ਸਵੇਰੇ ਨਬਜ਼ ਦੇਖਣੀ ਹੋਵੇ ਤਾਂ ਸਵੇਰੇ ਖਾਲੀ ਪੇਟ ਦੇਖਦੇ ਆ, ਤੇ ਬਾਕੀ ਆਮ ਜੇ ਕੋਈ ਕਿਸੇ ਨੇ ਵਿਚਾਰ ਕਰਨੀ WhatsApp ਤੇ ਵਿਚਾਰ ਕਰ ਸਕਦਾ, ਕੋਈ ਰਿਪੋਰਟ ਸ਼ੇਅਰ ਕਰਨੀ ਜਾਂ ਗੱਲਬਾਤ ਕਰਨੀ ਹੈ ਉਹ WhatsApp ਤੇ ਵੀ ਮੇਰੇ ਨਾਲ ਕੋਈ ਕਰ ਸਕਦਾ।
ਇਹ ਦੋ ਹੀ ਦਿਨ ਤੁਸੀਂ ਦੇਖਦੇ ਹੋ ਰਾਏਕੋਟ, ਇਸ ਤੋਂ ਇਲਾਵਾ ਕਿਤੇ ਨਹੀਂ ਬਹਿੰਦੇ?
ਹਾਂਜੀ, ਨਹੀਂ ਇਸ ਤੋਂ ਇਲਾਵਾ ਕਿਤੇ ਨਹੀਂ, ਕਿਉਂਕਿ ਬਾਕੀ ਫਿਰ ਦਵਾਈਆਂ ਜਿਹੜੀਆਂ ਕੁਝ ਆਯੁਰਵੇਦ ਦੇ ਜਿਹੜੇ ਕੁੱਟਣੀਆਂ ਬੂਟੀਆਂ, ਪਾਊਡਰ ਕਰਨਾ, ਚੂਰਨ ਕਰਨਾ, ਅਰਕ ਤਿਆਰ ਕਰਨਾ, ਉਹਨਾਂ ਦੇ ਮਿਹਨਤ ਬਹੁਤ ਆ, ਫਿਰ ਉਹ ਤਿਆਰ ਨਹੀਂ ਹੁੰਦਾ। ਜੋ ਵੀ ਆਯੁਰਵੇਦ ਹਿਸਾਬ ਨਾਲ ਤਿਆਰ ਕਰਨਾ ਉਹ ਸਾਰਾ ਤਿਆਰ ਕਰਕੇ ਹੀ ਪਬਲਿਕ ਨੂੰ ਆਪਾਂ ਜੋ ਪੇਸ਼ੈਂਟ ਨੂੰ ਦੇਣਾ ਉਹੀ ਉਹਨੂੰ ਦੇਣਾ। ਮਤਲਬ ਐਂ ਨਹੀਂ ਵੀ ਚੱਕ ਕੇ ਚੀਜ਼ ਕੰਪਨੀ ਲਿਆ ਕੇ ਲੈਵਲ ਲਾ ਕੇ ਦਿੱਤਾ, ਨਹੀਂ, ਜੋ ਚੀਜ਼ ਹੈਗੀ ਤਿਆਰ ਕਰਕੇ ਉਹਦੀ ਪ੍ਰਕਿਰਤੀ ਦੇ ਅਨੁਕੂਲ ਉਹੀ ਉਹਨੂੰ ਦੇਣੀ ਹੈ।
ਇਹ ਇਲਾਜ ਕਿੰਨਾ ਕੁ ਮਹਿੰਗਾ ਹੈਗਾ ਵੈਸੇ?
ਨਹੀਂ, ਇਲਾਜ ਨਹੀਂ ਮਹਿੰਗਾ ਇਹ, ਪਰ ਕਈ ਵਾਰ ਕੀ ਆ ਵੀ ਲੋਕ ਦਿਖਾਵੇ ਦੇ ਵਿੱਚ ਚੱਕਰ ਪੈਂਦੇ ਪੈਂਦੇ ਮਹਿੰਗਾ ਕਰ ਲੈਂਦੇ ਆ ਵੀ ਇਹ ਫਲਾਣੇ ਨੇ ਤਾਂ ਜੀ 10,000 ਦਿੱਤੀ ਸੀ, ਇਹਨੇ 5,000 ਦੀ ਦਵਾਈ ਨੇ ਕੀ ਕਰਨਾ, ਇਹਨੇ 100 ਰੁਪਏ ਦਵਾਈ ਨੇ ਕੀ ਕਰਨਾ, ਮੈਨੂੰ ਵਧੀਆ ਭਸਮਾਂ ਪਾ ਕੇ ਦੇ।
ਹੂੰ ਹੂੰ
ਜਿਵੇਂ ਲੋਕ ਹੁਣ ਸੈਕਸ ਦੇ ਨਾਂ ਤੇ ਬਣਾਉਂਦੇ ਆ, ਕਿੰਨੀਆਂ ਮਹਿੰਗੀਆਂ ਬਣਾਈ ਜਾਂਦੇ ਆ, ਆਯੁਰਵੇਦ ਦੇ ਨਾਂ ਤੇ ਬਸ ਉਹਨੂੰ ਲੁੱਟਿਆ ਜਾ ਰਿਹਾ। ਮਤਲਬ ਸਮਝ ਨਹੀਂ ਰਹੇ ਉਹਨੂੰ ਪ੍ਰਕਿਰਤੀ ਕੀ ਹੈ, ਦੋਸ਼ ਕੀ ਹੈ, ਕਾਰਨ ਕੀ ਹੈ। ਉਹ ਜਿੰਨਾ ਚਿਰ ਆਪਾਂ ਉਹ ਸਮਝਦੇ ਨਹੀਂ ਓਨਾ ਚਿਰ ਗੱਲ ਨਹੀਂ ਬਣਨੀ।
ਜਾਣੀ ਉਹ ਜਿਵੇਂ ਕਹਿੰਦੇ ਹੁੰਦੇ ਵੀ ਸਬਰ ਨਹੀਂ ਆਉਂਦਾ ਅਗਲੇ ਨੂੰ, ਜੇ ਕਿਸੇ ਮਹਿੰਗੇ ਮਾਲ ਚੋਂ ਕੱਪੜੇ ਲੈ ਕੇ ਆਓ ਤਾਂ ਅਗਲੇ ਨੂੰ ਲੱਗਦਾ ਵੀ ਬ੍ਰਾਂਡਡ ਹੈ, ਜੇ ਥੋੜਾ ਜਿਹਾ ਕਿਤੋਂ ਘੱਟ ਅਗਲਾ ਕਹਿੰਦਾ ਵੀ ਉਹ ਗੱਲ ਜੀ ਨਹੀਂ ਬਣਦੀ।
ਬਸ
ਇਸ ਦਿੱਖ ਦਿਖਾਵਾ ਜਾਣੀ ਜ਼ਿਆਦਾ ਹੈ ਤੁਹਾਡੇ ਕਹਿਣ ਦਾ ਭਾਵ।
ਬਸ ਇਹ ਹੋਈ ਹੈ ਨਾ ਵੀ ਜਿੰਨਾ ਚਿਰ ਅਸੀਂ ਦੇਖੋ ਆਯੁਰਵੇਦ ਦੇ ਵਿੱਚ ਤਾਂ ਬਹੁਤ ਅਜਿਹੀਆਂ ਕਰੋਨਿਕ ਡਿਸੀਜ਼ਾਂ ਨੇ ਜਿਹੜੀਆਂ ਹਲਦੀ ਨਾਲ ਵੀ ਠੀਕ ਹੋ ਜਾਂਦੀਆਂ, ਜਿਹੜੀਆਂ ਭੂਮੀ ਆਂਵਲੇ ਨਾਲ ਠੀਕ ਹੋ ਜਾਂਦੀਆਂ, ਕੁਟਕੀ ਨਾਲ ਠੀਕ ਹੋ ਜਾਂਦੀਆਂ, ਜਿਹੜੀਆਂ ਗਲੋ ਨਾਲ ਠੀਕ ਹੋ ਜਾਂਦੀਆਂ।
ਹੂੰ
ਬਹੁਤੇ ਸੈੱਲਾਂ ਦੇ ਵਿੱਚ ਲੋਕ ਗਲੋ ਦਾ ਕਾੜਾ ਪੀਂਦੇ ਆ, ਪਪੀਤੇ ਦਾ ਰਸ ਪੀਂਦੇ ਆ, ਅਰੰਡ ਦਾ ਰਸ ਪੀਂਦੇ ਆ, ਸੈੱਲਾਂ ਦੇ ਵਿੱਚ ਮੂਲੀ ਦਾ ਤਾਜ਼ਾ ਕੱਢ ਕੇ ਪਾਣੀ ਪੀਂਦੇ ਆ। ਜਦੋਂ ਲੋਕਾਂ ਦੇ ਪੀਲੀਆ ਵਧਿਆ ਹੁੰਦਾ, ਨਾਰਮਲ ਪੀਲੀਆ ਹੋਇਆ ਹੁੰਦਾ, ਘਰ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਸੋਲੂਸ਼ਨ ਆ ਜਿਹੜੇ ਬਹੁਤੇ ਡਾਕਟਰ ਤੋਂ ਕਾਮਨ ਅੱਗੇ ਘਰ ਦੇ ਵਿੱਚ ਹੱਲ ਹੋ ਜਾਂਦੇ ਸੀ। ਪਰ ਅੱਜ ਪ੍ਰਕਿਰਤੀ ਇੱਦਾਂ ਦੀ ਹੋ ਗਈ, ਮਨੁੱਖ ਠੀਕ ਹੋਣ ਦੇ ਨਾਲ ਨਾਲ ਫੂਡ ਨਹੀਂ ਸਹੀ ਬਦਲ ਰਿਹਾ, ਵੀ ਫੂਡ ਉਹਦਾ ਉਹੀ ਆ, ਮਤਲਬ ਜ਼ਿਆਦਾਤਰ ਡੈੱਡ ਫੂਡ ਹੀ ਹੋ ਗਿਆ ਜ਼ਿਆਦਾਤਰ ਭੋਜਨ ਦੇ ਵਿੱਚ, ਪੀਜ਼ਾ, ਬਰਗਰ, ਚਿਕਨ, ਮਤਲਬ ਪੁੱਛੋ ਨਾ, ਹਰ ਇੱਕ ਦੀ ਜਿਹੜੀ ਡਾਈਟ ਆ ਉਹ ਸਟੇਟਸ ਬਣਾਉਣਾ ਚਾਹੁੰਦਾ ਵੀ ਮੈਂ ਵਧੀਆ ਚੀਜ਼ਾਂ ਲਾਵਾਂ। ਉਹ ਸਟੇਟਸ ਦੇ ਚੱਕਰ 'ਚ ਉਹਨੇ ਬਾਡੀ ਦਾ ਇੰਨਾ ਕੁ ਲੋਸ ਕਰ ਲਿਆ ਵੀ ਉਹ ਭਰਪਾਈ ਨਹੀਂ ਕਰ ਪਾਉਂਦਾ, ਕਿਤੇ ਨਾ ਕਿਤੇ ਉਹਨੂੰ ਰੋਗ ਦੇ ਨਾਲ ਜੂਝਣਾ ਪੈਂਦਾ ਕਈ ਸਾਲਾਂ ਮਹੀਨੇ ਬੱਧੀ।
ਹੂੰ ਵੈਸੇ ਤਾਂ ਜਿਹੜੀਆਂ ਬਿਮਾਰੀਆਂ ਨੇ ਉਹ ਅਲੱਗ-ਅਲੱਗ ਹਿਸਾਬ ਦੇ ਨਾਲ ਚੱਲਦੀਆਂ ਨੇ, ਅਲੱਗ-ਅਲੱਗ ਹਿਸਾਬ ਦੇ ਨਾਲ ਉਹਨਾਂ ਦੇ ਇਲਾਜ ਨੇ। ਜੇ ਤੁਸੀਂ ਗੱਲ ਕਰੋ ਤਾਂ ਕਿੰਨੇ ਕੁ ਚਿਰ ਦਾ ਇਹ ਕੋਰਸ ਹੈ ਵੱਖ-ਵੱਖ ਬਿਮਾਰੀਆਂ ਦਾ? ਕਿਉਂਕਿ ਲੋਕਾਂ ਨੂੰ ਐਂ ਹੁੰਦਾ ਵੀ ਕਿੰਨੇ ਕੁ ਟਾਈਮ ਦੇ ਵਿੱਚ ਜਿਹੜਾ ਠੀਕ ਹੋ ਜਾਊਗਾ, ਕਿਉਂਕਿ ਆਪਾਂ ਜਿਵੇਂ ਸਲੋਅ ਦੀ ਪਹਿਲਾਂ ਗੱਲ ਕੀਤੀ ਸੀ, ਤਾਂ ਬਿਮਾਰੀ ਦੇ ਹਿਸਾਬ ਨਾਲ ਇਹ ਕੋਰਸ ਚੱਲਦਾ ਹੈਗਾ ਜਾਂ ਕਿਸ ਤਰੀਕੇ ਨਾਲ ਕਿੰਨਾ ਕੁ ਲੰਬਾ ਕੋਰਸ ਜਿਹੜਾ ਹੋ ਜਾਂਦਾ?
ਇਹ ਡਿਪੈਂਡ ਕਰਦਾ ਵੀ ਮਤਲਬ ਮਿਨੀਮਮ ਹਫਤਾ, 10 ਦਿਨ, 15, ਮਹੀਨਾ, ਡੇਢ ਮਹੀਨਾ, 3 ਮਹੀਨੇ, 6 ਮਹੀਨੇ, ਸਾਲ ਵੀ।
ਉਹ ਅਲੱਗ-ਅਲੱਗ ਪ੍ਰਕਿਰਤੀ ਤੇ ਡਿਪੈਂਡ ਕਰਦਾ ਵੀ ਪ੍ਰਕਿਰਤੀ ਬਾਤ ਕੱਲੀ, ਪਿੱਤ, ਕਫ, ਤਰਦੋਸ਼, ਜਵਾਰ ਜਾਂ ਵਿੱਚ ਉਹਦੇ ਬਾਤ ਰਕਤ ਬਣ ਗਿਆ, ਊਸ਼ਣ ਬਾਤ ਬਣ ਗਿਆ। ਜਿਵੇਂ ਹੁਣ ਊਸ਼ਣ ਬਾਤ ਦੀ ਨਿਸ਼ਾਨੀ ਕੀ ਹੈ? ਬੰਦਾ ਇੱਕ ਥਾਂ ਤੇ ਬਹਿੰਦਾ ਨਹੀਂ, ਜ਼ਿਆਦਾ ਬੋਲਦਾ, ਜ਼ਿਆਦਾ ਰੌਲਾ ਪਾਉਂਦਾ, ਜਲਦੀ ਜਲਦੀ ਖਾਂਦਾ, ਜ਼ਿਆਦਾ ਮਤਲਬ ਇੱਕ ਥਾਂ ਤੇ ਬੈਠ ਨਹੀਂ ਸਕਦਾ ਗਾ, ਮਤਲਬ ਇੱਕ ਥਾਂ ਤੇ ਗੱਲ ਸੁਣ ਨਹੀਂ ਸਕਦਾ, ਊਸ਼ਣ ਬਾਤ ਆ ਉਹ। ਹੁਣ ਉਹ ਪ੍ਰਕਿਰਤੀ ਇਦਾਂ ਦੀ ਹੋਊਗੀ, ਉਹ ਕਿਵੇਂ ਹੈਂਡਲ ਕਰਾਂਗੇ? ਉਹ ਬਾਤ ਪਿੱਤ ਕਫ ਤੋਂ ਗਾਂਹ ਲੰਘ ਕੇ ਤਰਦੋਸ਼ ਤੋਂ ਵੀ ਊਸ਼ਣ ਬਾਤ ਬਣ ਗਿਆ, ਉਹ ਉਹਨੂੰ ਸਮਾਂ ਲੱਗੇਗਾ। ਇਦਾਂ ਦੀ ਜਦੋਂ ਪ੍ਰਕਿਰਤੀਆਂ ਵਿਗੜ ਜਾਂਦੀਆਂ, ਉਹ ਤਾਂ ਜਾ ਕੇ ਥੋੜ੍ਹਾ ਜਿਹਾ ਸਮਾਂ ਲੱਗਦਾ। ਨਹੀਂ ਕਾਮਨ ਤਾਂ ਜਿਹੜੇ ਆਮ ਰੋਗ ਆ, OTPT ਆ, ਟਾਈਫਾਇਡ ਆ, ਜਿਵੇਂ ਕਹਿ ਦਈਏ ਬੁਖਾਰ ਆ, ਜਵਾਰ ਆ, ਜੋੜਾਂ ਜਾੜਾਂ ਦਰਦ ਆ, ਆਮ ਬਾਹਲੀ ਕੋਈ ਲੰਬੀ ਦਵਾਈ ਖਾਣੀ ਨਹੀਂ ਪੈਂਦੀ।
ਰਿਸਪੌਂਸ ਜਿਹੜਾ ਕਿਹੋ ਜਿਹਾ ਤੁਹਾਡੀ ਦਵਾਈ ਦਾ, ਤੁਹਾਡੇ ਕੋਰਸਾਂ ਦਾ, ਤੁਹਾਡੇ ਮਰੀਜ਼ ਆ ਕੇ ਕੀ ਦੱਸਦੇ ਆ?
ਰਿਸਪੌਂਸ ਇਹ ਆ ਵੀ ਆਪਾਂ ਫੀਡਬੈਕ ਆਪਣੇ ਪੇਜ ਤੇ ਮੈਂ ਪੇਸ਼ੈਂਟ ਦੀ ਪਾਉਂਦਾ ਰਹਿੰਦਾ ਰਿਪੋਰਟ ਉਹਦੀ, ਜਦੋਂ ਫਤਿਹ ਆਯੁਰਵੇਦ ਟਰੀਟਮੈਂਟ ਸੈਂਟਰ ਦੇ ਨਾਂ ਤੇ ਆਪਣਾ ਪੇਜ ਆ, ਉਹ ਤੇ ਆਪਾਂ ਪਾਉਂਦੇ ਰਹਿੰਦੇ ਪੇਸ਼ੈਂਟ ਦਾ ਡਾਟਾ, ਪੇਸ਼ੈਂਟ ਜੋ ਵੀ ਆਪਣੇ ਮਨ ਦੇ ਨਾਲ ਦੱਸਦਾ।
ਪੇਜ ਕੀ ਹੈ ਤੁਹਾਡਾ?
ਪਰ 15 ਕੁ ਦਿਨ ਦੀ ਮੈਂ ਦਵਾਈ ਦਿੰਦਾ, 15 ਦਿਨਾਂ 'ਚ ਬੰਦਾ ਆਪਣੇ ਆਪ ਦੱਸ ਦਿੰਦਾ ਵੀ ਮੈਂ 30%, 20%, 50%, ਜਿਵੇਂ ਮੈਂ ਉਹਦੀ ਪ੍ਰਕਿਰਤੀ ਦੇ ਅਨੁਕੂਲ ਆ ਵੀ ਮੈਂ ਠੀਕ ਆ।
ਫਰਕ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਜੀ।
15 'ਚ ਬੰਦਾ ਖੁਸ਼ ਹੋ ਕੇ ਦੱਸਦਾ ਵੀ ਮੈਂ ਠੀਕ ਆ ਜੀ, ਮੈਨੂੰ ਦਵਾਈ ਦੇ ਦਿਓ।
ਤੁਸੀਂ ਕਹਿੰਦੇ ਕਿ ਫੇਸ ਨੂੰ ਦੇਖ ਕੇ ਵੀ ਦੱਸ ਦਿੰਦੇ ਹੋ, ਜੀਭ ਨੂੰ ਦੇਖ ਕੇ ਦੱਸ ਦਿੰਦੇ ਹੋ ਕਿ ਕੀ ਕੀ ਇਲਾਜ ਜਾਂ ਕੀ ਕੀ ਬਿਮਾਰੀ ਹੈ ਬੰਦੇ ਨੂੰ।
ਹਾਂ, ਇਹ ਨਾ ਪ੍ਰੀਖਣ ਆ, ਨੋਹਾਂ ਤੋਂ, ਜੀਭ ਤੋਂ, ਅੱਖਾਂ ਤੋਂ, ਵਾਲਾਂ ਤੋਂ, ਪਿਸ਼ਾਬ ਤੋਂ, ਮਲ ਮੂਤਰ ਤੋਂ। ਅੱਗੇ ਜਦੋਂ ਲੈਬਾਂ ਨਹੀਂ ਹੁੰਦੀਆਂ ਸੀ, ਵੈਦਾਂ ਹੀ ਟੈਸਟ ਕਰਦੇ ਸੀ। ਹੁਣ 100-150 ਸਾਲ ਤੋਂ ਲੈਬ ਪ੍ਰਚਲਿਤ ਹੋ ਗਈ, 200 ਸਾਲ ਤੋਂ, ਤਾਂ ਅੱਜ ਤੋਂ 5000 ਸਾਲ ਪਹਿਲਾਂ ਮਨੁੱਖ ਕਿਵੇਂ ਜਿੰਦਾ ਸੀ? ਬਹੁਤ ਕਰੋਨਿਕ ਡਿਸੀਜ਼ਾਂ ਜੀ ਲੋਕਾਂ ਨੂੰ, ਅਗਲਾ ਕਹਿੰਦਾ ਕੋਹੜ ਪੈ ਗਿਆ, ਕੋਹੜ ਵੀ ਆਯੁਰਵੇਦ ਹੈਗੇ ਠੀਕ ਹੋਇਆ। ਪਰ ਕੁਝ ਚੀਜ਼ਾਂ ਹੈਗੀਆਂ ਵੀ ਉਹ ਸਮਝਣਾ ਪੈਣਾ ਪ੍ਰਕਿਰਤੀ ਨੂੰ।
ਕੁਝ ਲੱਛਣ ਜਿਹੜੇ ਆਮ ਬਿਮਾਰੀਆਂ ਦੇ, ਜਿਹੜੇ ਅੱਜ ਕੱਲ੍ਹ ਜ਼ਿਆਦਾ ਬਿਮਾਰੀਆਂ ਚੱਲਦੀਆਂ ਨੇ, ਉਹਨਾਂ ਦੇ ਕੀ ਲੱਛਣ ਆ ਲੋਕਾਂ ਦੇ ਵਿੱਚ?
ਜ਼ਿਆਦਾ ਮੋਸਟਲੀ ਜਿਵੇਂ ਹੁਣ ਇਸ ਟਾਈਮ ਲੋਕਾਂ ਦਾ ਲਿਵਰ ਫੈਟੀ ਹੋ ਰਿਹਾ ਮੋਸਟਲੀ, ਲੋਕ ਖਾਈ ਜ਼ਿਆਦਾ ਜਾਂਦੇ ਕੈਲਰੀ, ਕੰਮ ਓਨਾ ਹੈ ਨਹੀਂ। ਘਿਓ ਵੀ ਹੈ, ਪੰਜੀਰੀ ਵੀ ਹੈ, ਮੱਖਣ ਵੀ ਹੈ, ਦੁੱਧ ਵੀ ਹੈ, ਦਹੀਂ ਵੀ ਹੈ, ਲੱਸੀ ਵੀ ਹੈ, ਚਿਕਨ ਵੀ ਹੈ, ਸ਼ਰਾਬਾਂ ਵੀ ਹੈ, ਸਾਰਾ ਕੁਝ ਉਹ ਲਿਵਰ ਤੇ ਭਾਰ ਪਾ ਰਿਹਾ। ਡਾਈਟ ਹੈ ਨਹੀਂ, ਨੈਚੁਰਲ ਕੰਮ ਹੈ ਨਹੀਂਗਾ। ਹੁਣ ਉਹਦੇ ਕਰਕੇ ਲੋਕਾਂ ਦਾ ਪੇਟ ਭਾਰਾ ਹੁੰਦਾ, ਬਲੋਟਿੰਗ ਹੁੰਦੀ ਹੈ, ਗੈਸ ਬਣਦੀ ਹੈ, ਲੱਤਾਂ ਨਹੀਂ ਪਿੰਜਰੀਆਂ ਭਾਰੀ ਹੁੰਦੀਆਂ। ਇਹ ਸਿੰਪਟਮ ਹੈਗੇ ਲਿਵਰ ਦੇ। ਭੁੱਖ ਪੈਂਦੀ ਹੈ, ਜ਼ਿਆਦਾ ਖੋਹ ਪੈਂਦੀ ਹੈ, ਨਹੀਂ ਭੁੱਖ ਲੱਗਦੀ, ਇੱਕਦਮ ਖਾਂਦਾ, ਇਹ ਸਿੰਪਟਮ ਹੈਗੇ ਲਿਵਰ ਦੇ। ਪਿਸ਼ਾਬ ਲੱਗ ਕੇ ਆਉਣਾ, ਮੱਚ ਕੇ ਆਉਣਾ, ਇਨਫੈਕਸ਼ਨ ਹੋਣਾ, ਇਹ ਹੈਗੇ ਸਿੰਪਟਮ ਪਿੱਤ ਦੇ, ਗਰਮੀ ਦੇ। ਜਿਨ੍ਹਾਂ ਲੋਕਾਂ ਨੂੰ ਪਸੀਨਾ ਜ਼ਿਆਦਾ ਆਉਂਦਾ, ਪਥਰੀ 'ਚ ਇਨਫੈਕਸ਼ਨ ਹੋ ਗਈ, ਗੁਰਦੇ 'ਚ ਇਨਫੈਕਸ਼ਨ ਹੋ ਗਈ, ਇਹ ਸਾਰੇ ਸਿੰਪਟਮ ਹੈਗੇ ਆ। ਕਫ ਦੇ ਸਿੰਪਟਮ ਜੇ ਆਪਾਂ ਗੱਲ ਕਰਕੇ ਟਾਈਮ, ਬਹੁਤੇ ਲੋਕਾਂ ਦੇ ਨਜ਼ਲਾ, ਏਸੀ ਤੋਂ ਬਾਹਰ ਨਿਕਲੇ ਤਾਂ ਅਲਰਜੀ ਹੋ ਗਈ, ਗੱਡੀ 'ਚੋਂ ਬਾਹਰ ਨਿਕਲੇ ਤਾਂ ਅਲਰਜੀ ਹੋ ਗਈ, ਉਹ ਲੱਛਣ ਹੁੰਦੇ ਆ ਕਫ ਦੇ ਵੀ, ਉਹ ਥੋੜ੍ਹਾ ਜਿਹਾ ਸਮਝਣਾ ਚਾਹੀਦਾ ਲੋਕਾਂ ਨੂੰ।
ਇੱਕ ਵਾਰੀ ਜਾਂਦੇ ਜਾਂਦੇ ਤੁਸੀਂ ਦੁਬਾਰਾ ਆਪਣਾ ਐਡਰੈਸ, ਆਪਣਾ ਨੰਬਰ ਤੇ ਕਿਹੜੇ ਕਿਹੜੇ ਦਿਨ ਆ ਕੇ ਤੁਹਾਨੂੰ ਮਿਲਣ ਲੋਕ, ਉਹਦੇ ਬਾਰੇ ਦੱਸ ਦਿਓ।
ਬੁੱਧਵਾਰ ਤੇ ਐਤਵਾਰ ਜੀ ਵੈਦ ਗੁਰਮੀਤ ਸਿੰਘ ਖਾਲਸਾ, ਨੇੜੇ ਗੁਰਦੁਆਰਾ ਟਾਹਲੀ ਸਾਹਿਬ, ਆਪ ਜੀ ਬੁੱਧਵਾਰ ਤੇ ਐਤਵਾਰ ਮੈਨੂੰ ਮਿਲ ਸਕਦੇ ਹੋ। 90823 62000 ਇਹ ਹੈ ਮੋਬਾਈਲ ਨੰਬਰ। ਬਾਕੀ ਇੱਕ ਛੋਟਾ ਜਿਹਾ ਤੁਹਾਨੂੰ ਨੁਸਖਾ ਸਾਂਝਾ ਕਰ ਦਿੰਦੇ, ਜਿਵੇਂ ਆਮ ਲੋਕ ਘਰ ਦੇ ਵਿੱਚ ਅਗਲਾ ਕਹਿੰਦਾ ਵੀ ਤੇਜ਼ਾਬ ਬਹੁਤ ਬਣਦਾ, ਅਭਿਪਿੱਤਕਾਰ ਚੂਰਨ ਆਉਂਦਾ ਮਾਰਕੀਟ ਦੇ ਵਿੱਚ, ਕਿਤੋਂ ਵੀ ਆਪ ਜੀ ਲੈ ਸਕਦੇ ਹੋ। ਤੇਜ਼ਾਬ ਵਾਸਤੇ ਇੰਨਾ ਕੁ ਵਧੀਆ, ਅੱਧਾ ਅੱਧਾ ਚਮਚਾ ਦਿਨ 'ਚ ਦੋ ਵਾਰ ਲਓ ਨਿੱਘੇ ਗਰਮ ਪਾਣੀ ਨਾਲ, ਸਿੰਪਲ। ਜਿਨ੍ਹਾਂ ਦੇ ਤੇਜ਼ਾਬ ਬਣਦਾ, ਪਹਿਲੀ ਖੁਰਾਕ ਦੱਸ ਦਿੰਦੀ ਹੈ। ਜਿਨ੍ਹਾਂ ਦੇ ਤੇਜ਼ਾਬ ਬਣਦਾ, ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ, ਉਹਨਾਂ ਵਾਸਤੇ ਆਯੁਰਵੇਦ ਦੇ ਵਿੱਚ ਬਣਿਆ ਬਣਾਇਆ ਚੂਰਨ ਆਉਂਦਾ ਹਰ ਇੱਕ ਮਾਰਕੀਟ 'ਚ, ਉਹ ਮਿਲਦਾ ਜੀ ਲਵਣ ਭਾਸਕਰ ਚੂਰਨ। ਅੱਧਾ ਅੱਧਾ ਚਮਚਾ ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ, ਦਿਨ ਦੇ ਵਿੱਚ ਤਿੰਨ ਵਾਰ ਲਓ। ਬੱਚੇ ਆ, ਬਜ਼ੁਰਗ ਆ, ਸਾਰਿਆਂ ਨੂੰ ਭੁੱਖ ਵਧੀਆ ਲੱਗਣ ਲੱਗ ਜਾਂਦੀ ਹੈ। ਦੂਜੀ ਗੱਲ, ਜਿਹੜੇ ਬੰਦਾ ਕਹਿੰਦਾ ਵੀ ਮੈਂ ਫਿੱਟ ਰਹਿਣਾ ਚਾਹੁੰਦਾ ਜਨਰਲ, ਵੀ ਮੈਨੂੰ ਰੋਗ ਕੋਈ ਨਹੀਂ, ਵੀ ਐਨਰਜੀ ਰਵੇ ਬਣੀ ਰਵੇ, ਉਹਦੇ ਵਾਸਤੇ ਆਉਂਦਾ ਅਸ਼ਵਗੰਧਾ ਰਿਸ਼ਟ। ਉਹ ਆਪ ਜੀ ਰੋਟੀ ਖਾਣ ਤੋਂ ਬਾਅਦ ਚਾਰ ਚਾਰ ਢੱਕਣ ਸਵੇਰੇ ਸ਼ਾਮ ਉਹ ਪੀ ਸਕਦੇ ਆ। ਬੀਬੀਆਂ ਵਾਸਤੇ ਤਾਕਤ ਵਾਸਤੇ ਜੇ ਕਹੀਏ ਦਸਮੂਲਾ ਰਿਸ਼ਟ ਬਹੁਤ ਹੀ ਬਿਹਤਰ ਚੀਜ਼ ਆ, ਉਹ ਰੋਟੀ ਤੋਂ ਬਾਅਦ ਚਾਰ ਚਾਰ ਢੱਕਣ ਪਾਣੀ 'ਚ ਮਿਲਾ ਕੇ ਉਹ ਪੀ ਸਕਦੇ ਆ।
ਨਹੀਂ, ਉਹ ਕਿਹਨੇ ਬਣਾਏ ਹੋਏ ਆ?
ਇਹ ਕੰਪਨੀਆਂ ਦੇ ਬਣੇ ਬਣੇ ਹਰ ਇੱਕ ਮਾਰਕੀਟ 'ਚ ਮਿਲਦੇ ਆ ਬੜੇ ਈਜ਼ੀ।
ਨਹੀਂ, ਪਰ ਉਹਦੇ ਨਾਲ ਤੁਹਾਡਾ ਕੀ ਲੈਣਾ ਦੇਣਾ?
ਨਹੀਂ, ਮੇਰੇ ਨਹੀਂ ਲੈਣਾ ਦੇਣਾ, ਪਰ ਆਮ ਪਬਲਿਕ ਅਗਲਾ ਕਹਿੰਦਾ ਵੀ ਮੈਂ ਪਰਫੈਕਟ ਹਾਂ, ਵੀ ਮੈਂ ਠੀਕ ਹਾਂ ਆਪਣੇ ਆਪ ਨੂੰ। ਕੁਝ ਲੋਕ ਆਯੁਰਵੇਦ ਨੂੰ ਪੜ੍ਹਦੇ ਆ, ਸੁਣਦੇ ਆ ਵੀ ਮੈਂ ਠੀਕ ਆ ਯਾਰ, ਕਿਤੇ ਨਾ ਕਿਤੇ ਵੀ ਮੈਂ ਕੋਈ ਚੰਗੀ ਚੀਜ਼ ਲਵਾਂ। ਮੇਰਾ ਇਹ ਮਕਸਦ ਤਾਂ ਹੈ ਨਹੀਂ ਵੀ ਕੋਈ ਬਾਹਰੋਂ ਲੈ ਲੂ ਤਾਂ ਮੈਨੂੰ ਕੋਈ ਘਾਟਾ ਪੈ ਜੂ, ਪਰ ਆਪਾਂ ਇਹ ਕਹਿੰਦੇ ਵੀ ਜੇ ਕੋਈ ਚੰਗੀ ਗੱਲ ਕਿਸੇ ਤੱਕ ਪਹੁੰਚਦੀ ਆ ਤਾਂ ਪਹੁੰਚਣੀ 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 ਚਾਹੀਦੀ ਹੈ, ਵੀ ਇਦਾਂ ਦੀ ਜੇ ਗੱਲ ਕੋਈ ਚੰਗੀ ਪਹੁੰਚਦੀ ਹੈ, ਲੋਕ ਘਰੇ ਲਿਆ ਕੇ ਖਾ ਸਕਦੇ ਆ।
ਹਾਂ ਹਾਂ, ਆਯੁਰਵੇਦ ਦੀ ਤੁਸੀਂ ਗੱਲ ਕਰ ਰਹੇ ਹੋ ਕਹਿਣ ਦਾ।
ਔਰ ਕੁਝ ਚੀਜ਼ਾਂ ਜਿਹੜੀਆਂ ਹੁੰਦੀਆਂ ਬਾਤ ਪਿੱਤ ਕਫ ਦੇ ਨਾਲ ਲੋਕ ਬੜੇ ਤਰੀਕੇ ਨਾਲ, ਇਹ ਕਿਸੇ ਦਾ ਬਾਤ ਨਹੀਂ ਵੱਧਦਾ, ਪਿੱਤ ਨਹੀਂ ਵੱਧਦਾ, ਕਫ ਨਹੀਂ ਵੱਧਦਾ, ਤਿੰਨੇ ਪ੍ਰਕਿਰਤੀਆਂ ਨਾਲ ਲੋਕ ਇਹਨੂੰ ਬੜੇ ਆਨੰਦ ਨਾਲ ਲੈ ਸਕਦੇ, ਕਿਸੇ ਨੂੰ ਇਹ ਤੰਗ ਪਰੇਸ਼ਾਨ ਨਹੀਂ ਕਰਦਾ ਗਾ। ਜਿਹੜੇ ਮੈਂ ਦੋ ਚਾਰ ਚੀਜ਼ਾਂ ਲਿਖਾਈਆਂ।
ਚਲੋ, ਤੁਸੀਂ ਕੀਮਤੀ ਸਮਾਂ ਦਾ ਤੁਹਾਡਾ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਵੈਦ ਗੁਰਮੇਲ ਸਿੰਘ ਜੀ, ਜਿਨ੍ਹਾਂ ਨੇ ਆਪਣੇ ਐਕਸਪੀਰੀਅੰਸ ਦੇ ਵਿੱਚੋਂ, ਆਪਣੇ ਤਜਰਬੇ ਦੇ ਵਿੱਚੋਂ ਜਿਹੜੀਆਂ ਬੇਸ਼ਕੀਮਤੀ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ। ਉਮੀਦ ਕਰਦੇ ਹਾਂ ਕਿ ਵੈਦ ਗੁਰਮੇਲ ਸਿੰਘ ਹੋਰਾਂ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਜ਼ਰੂਰ ਤੁਸੀਂ ਇਸ ਵੀਡੀਓ ਦਾ ਜਿਹੜਾ ਫਾਇਦਾ ਚੁੱਕੋਗੇ। ਕੈਮਰਾਮੈਨ ਗੁਰਵੀਰ ਦੇ ਨਾਲ sukhwinder sidhu, Rozana Lok Naad TV, Raikot.